ਦੋਸਤੋ, ਸਾਲ 2024 ਖਤਮ ਹੋਣ ਵਾਲਾ ਹੈ ਅਤੇ ਕੁਝ ਦਿਨਾਂ ਬਾਅਦ ਹੀ ਅਸੀਂ ਸਾਲ 2025 ਵਿੱਚ ਦਾਖਲ ਹੋ ਜਾਵਾਂਗੇ। ਨਵਾਂ ਸਾਲ ਆਪਣੇ ਨਾਲ ਕਈ ਨਵੇਂ ਮੌਕੇ ਅਤੇ ਚੁਣੌਤੀਆਂ ਲੈ ਕੇ ਆਉਂਦਾ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਿ ਕਿਹੜੀਆਂ 3 ਰਾਸ਼ੀਆਂ ਲਈ ਇਹ 2025 ਬੇਅੰਤ ਮਾਇਆ, ਆਨੰਦ ਅਤੇ ਤਰੱਕੀ ਲੈ ਕੇ ਆਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਸਰੋਤੇ ਇਸ ਚੈਨਲ ਨੂੰ ਦੇਖ ਰਹੇ ਹਨ, ਇਸ ਵੀਡੀਓ ਨੂੰ ਦੇਖ ਰਹੇ ਹਨ, ਆਪ ਸਭਨਾਂ ਅੱਗੇ ਇੱਕੋ ਬੇਨਤੀ ਕਰਾਂਗੇ ਕਿ ਤੁਸੀਂ ਪੂਰੀਆਂ ਹੀ ਰਾਸ਼ੀਆਂ ਬਾਰੇ ਪੂਰਨ ਜਾਣਕਾਰੀ ਲੈਣਾ ਅਤੇ ਨਾਲ ਹੀ ਨਾਲ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖ ਦੇਣਾ। ਸੋ ਦੋਸਤੋ, ਜਦੋਂ ਗ੍ਰਹਿਾਂ ਦੀ ਚਾਲ ਬਦਲਦੀ ਹੈ, ਉਹ ਸਿਰਫ ਹਵਾਈ ਗੱਲਾਂ ਨਹੀਂ ਹੁੰਦੀਆਂ, ਸਗੋਂ ਜੀਵਨ ਦੇ ਹਾਲਾਤਾਂ ਤੇ ਸਿੱਧਾ ਪ੍ਰਭਾਵ ਪੈਂਦਾ ਹੈ। ਜਦੋਂ ਵੀ ਸ਼ਨੀ ਦੇਵ ਇੱਕ ਰਾਸ਼ੀ ਤੋਂ ਦੂਸਰੀ ਰਾਸ਼ੀ ਵਿੱਚ ਦਾਖਲ ਹੁੰਦੇ ਹਨ, ਤਾਂ ਉਹ ਕੁਝ ਰਾਸ਼ੀਆਂ ਨੂੰ ਵਿਸ਼ੇਸ਼ ਫਲ ਦਿੰਦੇ ਹਨ। ਸ਼ਨੀ ਦੇਵ, ਜੋ ਕਿ ਕਰਮਾਂ ਦੇ ਦੇਵਤੇ ਮੰਨੇ ਜਾਂਦੇ ਹਨ, ਆਪਣੀ ਕਿਰਪਾ ਨਾਲ ਮਿਹਨਤੀ ਲੋਕਾਂ ਨੂੰ ਅਦਭੁਤ ਨਤੀਜੇ ਦਿੰਦੇ ਹਨ। ਜਿਵੇਂ ਕਿ ਸਾਲ 2025 ਵਿੱਚ 3 ਰਾਸ਼ੀਆਂ ਉੱਤੇ ਸ਼ਨੀ ਦੇਵ ਦੀ ਵਿਸ਼ੇਸ਼ ਕਿਰਪਾ ਹੋਣ ਵਾਲੀ ਹੈ। ਇਹਨਾਂ ਰਾਸ਼ੀਆਂ ਦੇ ਲੋਕਾਂ ਦੇ ਅਧੂਰੇ ਕੰਮ ਪੂਰੇ ਹੋਣ ਵਾਲੇ ਨੇ ਅਤੇ ਪੁਰਾਣੀਆਂ ਜੋ ਪਰੇਸ਼ਾਨੀਆਂ ਸੀ ਉਹ ਵੀ ਖਤਮ ਹੋਣ ਵਾਲੀਆਂ ਨੇ ਅਤੇ ਜਿੰਨੀਆਂ ਵੀ ਇਹਨਾਂ ਦੀਆਂ ਅਰਦਾਸਾਂ ਸਨ ਉਹ ਵੀ ਪੂਰੀਆਂ ਹੋਣ ਵਾਲੀਆਂ ਨੇ। ਸੋ ਆਓ ਗੱਲ ਕਰਦੇ ਹਾਂ ਕਿਹੜੀਆਂ ਨੇ ਉਹ 3 ਰਾਸ਼ੀਆਂ। ਤਾਂ ਸਭ ਤੋਂ ਪਹਿਲੀ ਜੋ ਰਾਸ਼ੀ ਹੈ ਉਹ ਹੈ ਕਰਕ ਰਾਸ਼ੀ। ਸਾਲ 2025 ਕਰਕ ਰਾਸ਼ੀ ਵਾਲਿਆਂ ਲਈ ਖਾਸ ਤੌਰ ਤੇ ਖੁਸ਼ਹਾਲੀ ਲੈ ਕੇ ਆਵੇਗਾ। ਜਿਹੜੇ ਲੋਕ ਕਰਕ ਰਾਸ਼ੀ ਦੇ ਹਨ, ਉਹਨਾਂ ਉੱਤੇ ਸ਼ਨੀ ਦੇਵ ਦੀ ਵਿਸ਼ੇਸ਼ ਕਿਰਪਾ ਹੋਵੇਗੀ। ਜੇਕਰ ਤੁਸੀਂ ਕਿਸੇ ਪੁਰਾਣੇ ਮੁਕੱਦਮੇ ਜਾਂ ਝਗੜੇ ਵਿੱਚ ਫਸੇ ਹੋਏ ਹੋ, ਤਾਂ ਇਹ ਸਾਲ ਉਹਨਾਂ ਸਮੱਸਿਆਵਾਂ ਤੋਂ ਛੁਟਕਾਰਾ ਦਿਵਾਏਗਾ। ਕਰਕ ਰਾਸ਼ੀ ਵਾਲੇ ਲੋਕਾਂ ਨੂੰ ਨੌਕਰੀ ਵਿੱਚ ਤਰੱਕੀ ਅਤੇ ਅਣਗਿਣਤ ਮੌਕੇ ਮਿਲਣਗੇ। ਨਾਲ ਹੀ ਜੇਕਰ ਤੁਸੀਂ ਵਿਦੇਸ਼ ਜਾਣ ਦੀ ਯੋਜਨਾ ਬਣਾ ਰਹੇ ਹੋ, ਤਾਂ ਇਹ ਸਾਲ ਤੁਹਾਡੀ ਇੱਛਾ ਪੂਰੀ ਕਰ ਸਕਦਾ ਹੈ। ਮਾਤਾ ਲਕਸ਼ਮੀ ਦੀ ਕਿਰਪਾ ਨਾਲ ਤੁਹਾਡੇ ਘਰ ਵਿੱਚ ਆਰਥਿਕ ਪ੍ਰਗਤੀ ਅਤੇ ਨਵੀਆਂ ਖੁਸ਼ੀਆਂ ਆਉਣਗੀਆਂ। ਇਸ ਸਾਲ ਤੁਹਾਡੀ ਸਿਹਤ ਵਿੱਚ ਵੀ ਕਾਫੀ ਸੁਧਾਰ ਆਵੇਗਾ। ਸੋ ਅੱਗੇ ਗੱਲ ਕਰਦੇ ਹਾਂ ਦੂਸਰੀ ਰਾਸ਼ੀ ਵ੍ਰਿਸ਼ਭ ਰਾਸ਼ੀ ਬਾਰੇ। ਵ੍ਰਿਸ਼ਭ ਰਾਸ਼ੀ ਵਾਲਿਆਂ ਲਈ ਸਾਲ 2025 ਆਰਥਿਕ ਤੌਰ ਤੇ ਸਭ ਤੋਂ ਵਧੀਆ ਸਾਲਾਂ ਵਿੱਚੋਂ ਇੱਕ ਹੋ ਸਕਦਾ ਹੈ। ਸ਼ਨੀ ਦੇਵ ਦੀ ਕਿਰਪਾ ਨਾਲ ਉਹਨਾਂ ਦੇ ਰੁਕੇ ਹੋਏ ਕੰਮ ਸਹਿਜਤਾ ਨਾਲ ਪੂਰੇ ਹੋਣਗੇ। ਜੇਕਰ ਤੁਸੀਂ ਆਪਣੇ ਕਾਰੋਬਾਰ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਸੀ, ਤਾਂ ਇਹ ਸਾਲ ਉਹਨਾਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰ ਦੇਵੇਗਾ। ਇਸ ਤੋਂ ਇਲਾਵਾ ਨੌਕਰੀ ਵਾਲਿਆਂ ਨੂੰ ਤਰੱਕੀ ਦੇ ਵੱਡੇ ਮੌਕੇ ਮਿਲਣਗੇ। ਜੇਕਰ ਤੁਸੀਂ ਵਿਦੇਸ਼ ਯਾਤਰਾ ਦੀ ਯੋਜਨਾ ਬਣਾ ਰਹੇ ਹੋ, ਤਾਂ ਇਹ ਸਾਲ ਤੁਹਾਡਾ ਸੁਪਨਾ ਪੂਰਾ ਕਰ ਸਕਦਾ ਹੈ। ਸਿਹਤ ਦੇ ਮਾਮਲੇ ਵਿੱਚ ਇਹ ਸਾਲ ਤੁਹਾਡੇ ਲਈ ਬੜਾ ਹੀ ਲਾਭਕਾਰੀ ਰਹੇਗਾ। ਸੋ ਅੱਗੇ ਗੱਲ ਕਰਦੇ ਹਾਂ ਤੀਸਰੀ ਰਾਸ਼ੀ ਮਕਰ ਰਾਸ਼ੀ ਵਾਲਿਆਂ ਲਈ। ਮਕਰ ਰਾਸ਼ੀ ਵਾਲਿਆਂ ਲਈ ਸਾਲ 2025 ਸ਼ਨੀ ਦੀ ਸਾਢੇ ਸੱਤੀ ਤੋਂ ਮੁਕਤੀ ਲੈ ਕੇ ਆਵੇਗਾ। ਇਸ ਰਾਸ਼ੀ ਦੇ ਲੋਕ ਜਿਹੜੇ ਕਈ ਸਾਲਾਂ ਤੋਂ ਸ਼ਨੀ ਦੇ ਦਬਾਅ ਵਿੱਚ ਸੀ, ਉਹ ਹੁਣ ਆਜ਼ਾਦ ਹੋਣਗੇ। ਸ਼ਨੀ ਦੇਵ ਦੀ ਕਿਰਪਾ ਨਾਲ ਮਕਰ ਰਾਸ਼ੀ ਵਾਲੇ ਵਿਅਕਤੀ ਵੱਡੇ ਆਰਥਿਕ ਮੌਕੇ ਪ੍ਰਾਪਤ ਕਰਨਗੇ। ਜੇਕਰ ਤੁਸੀਂ ਸ਼ੇਅਰ ਬਾਜ਼ਾਰ ਵਿੱਚ ਨਿਵੇਸ਼ ਕਰਦੇ ਹੋ, ਤਾਂ ਇਹ ਸਾਲ ਤੁਹਾਡੇ ਲਈ ਬੜਾ ਹੀ ਲਾਭਦਾਇਕ ਹੋਵੇਗਾ। ਜੇਕਰ ਤੁਹਾਡਾ ਖੁਦ ਦਾ ਕਾਰੋਬਾਰ ਹੈ, ਤਾਂ ਇਹ ਸਾਲ ਤੁਹਾਨੂੰ ਅਦਭੁਤ ਤਰੱਕੀ ਦੇਵੇਗਾ। ਇਹਦੇ ਨਾਲ ਹੀ ਤੁਹਾਡੇ ਘਰ ਵਿੱਚ ਖੁਸ਼ਹਾਲੀ ਅਤੇ ਮਾਣ ਸਨਮਾਨ ਵੀ ਵਧੇਗਾ। ਸੋ ਕੁੱਲ ਮਿਲਾ ਕੇ ਸਾਲ 2025, ਜਿਵੇਂ ਕਿ ਸ਼ਨੀ ਦੇਵ ਕਰਮਾਂ ਦੇ ਦੇਵਤੇ ਮੰਨੇ ਜਾਂਦੇ ਹਨ, ਤਾਂ ਇਸ ਸਾਲ ਤੁਹਾਨੂੰ ਆਪਣੀ ਮਿਹਨਤ ਦੇ ਨਾਲ ਨਾਲ ਸ਼ਨੀ ਦੇਵ ਦੀ ਪੂਜਾ ਵੀ ਕਰਨੀ ਪਵੇਗੀ। ਹਰ ਸ਼ਨੀਵਾਰ ਪਾਣੀ ਵਿੱਚ ਕਾਲੇ ਤਿਲ ਪਾ ਕੇ ਸ਼ਿਵਲਿੰਗ ਉੱਪਰ ਚੜਾਓ। ਇਹ ਸ਼ਨੀ ਦੇਵ ਨੂੰ ਪ੍ਰਸੰਨ ਕਰਨ ਦਾ ਸਭ ਤੋਂ ਸ੍ਰੇਸ਼ਟ ਤਰੀਕਾ ਹੈ। ਇਸ ਨਾਲ ਸ਼ਨੀ ਦੇਵ ਮਹਾਰਾਜ ਅਤੇ ਭਗਵਾਨ ਸ਼ਿਵ ਦੋਨਾਂ ਦੀ ਕਿਰਪਾ ਸਾਡੇ ਉੱਪਰ ਵਰਸਦੀ ਹੈ। ਬਾਕੀ ਕੁੱਲ ਮਿਲਾ ਕੇ ਜਿੰਨੇ ਵੀ ਲੋਕਾਂ ਦੇ ਕੰਮ ਪਿਛਲੇ ਸਾਲਾਂ ਤੋਂ ਅੜੇ ਹੋਏ ਸਨ, ਤਾਂ ਉਹ ਕੰਮ ਇਸ ਸਾਲ 2025 ਵਿੱਚ ਪੂਰੇ ਹੋਣ ਦੀ ਪੂਰਨ ਸੰਭਾਵਨਾ ਹੈ। ਅਤੇ ਜੇਕਰ ਤੁਸੀਂ ਇਸ ਸਾਲ ਕਿਸੇ ਨਵੇਂ ਕੰਮ ਦੀ ਸ਼ੁਰੂਆਤ ਕਰਨਾ ਚਾਹੁੰਦੇ ਹੋ, ਤਾਂ ਇਹ ਸਭ ਤੋਂ ਵਧੀਆ ਸਮਾਂ ਹੈ। ਇਸ ਸਾਲ ਸ਼ੁਰੂ ਕੀਤੇ ਕੰਮਾਂ ਵਿੱਚ ਖੂਬ ਲਾਭ ਮਿਲੇਗਾ ਅਤੇ ਜੇਕਰ ਤੁਹਾਡਾ ਬਾਹਰ ਜਾਣ ਦਾ ਕੋਈ ਵਿਸ਼ੇਸ਼ ਪਲਾਨ ਹੈ, ਤਾਂ ਉਸ ਵਿੱਚ ਵੀ ਤੁਹਾਨੂੰ ਸਫਲਤਾ ਮਿਲੇਗੀ। ਸੋ ਫਿਰ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਤੁਸੀਂ ਅਜਿਹੀ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ। ਤੁਹਾਡਾ ਸਮਾਂ ਦੇਣ ਲਈ ਧੰਨਵਾਦ। ਅਗਲੀ ਵੀਡੀਓ ਵਿੱਚ ਮੁੜ ਮਿਲਦੇ ਹਾਂ।